ਚੋਰੀ ਹੋ ਗਈ। ਜਦੋਂ ਇਹਨਾਂ ਨੇ ਉੱਠ ਕੇ ਦੇਖਿਆ ਤੇ ਸੋਨਾ, ਕੁਝ ਕੈਸ਼, ਕੁਝ ਚਾਂਦੀ, ਸਾਰਾ ਕੁਝ ਗਾਇਬ ਸੀਗਾ। ਸਾਰਾ ਹੀ ਪਰਿਵਾਰ ਘਰ ਸੀਗਾ, ਕੁਝ ਲੋਕ ਉੱਤੇ ਸੁੱਤੇ ਸੀਗੇ, ਕੁਝ ਥੱਲੇ ਦੂਸਰੇ ਕਮਰੇ ਦੇ ਵਿੱਚ। ਬੇਖੌਫ ਹੋ ਕੇ ਉਹ ਆਏ ਨੇ, ਲਾਈਟ ਜਗਾਈ ਹੈ ਪੌੜੀਆਂ ਤੋਂ, ਸੋਨਾ ਉਹਨਾਂ ਨੇ ਕੱਢਿਆ, ਉਸੇ ਹੀ ਰਸਤੇ ਉਹ ਵਾਪਿਸ ਗਏ ਨੇ। ਕੋਈ ਉਹਨਾਂ ਨੂੰ ਡਰ ਪਾਉਣੀ ਵੀ ਅੰਦਰੋਂ ਨਾ ਕੋਈ ਆ ਜਾਏ, ਕੋਈ ਉੱਪਰੋਂ ਨਾ ਆ ਜਾਏ। ਬੜੇ ਸ਼ਾਤਰ ਦਿਮਾਗ ਨਾਲ ਭੇਤੀ ਬੰਦੇ ਆਏ ਨੇ ਤੇ ਬਹੁਤ ਜ਼ਿਆਦਾ ਨੁਕਸਾਨ, ਪੰਜ ਲੱਖ ਦਾ ਕਰੀਬ ਨੁਕਸਾਨ ਸਾਡੇ ਪੜੋਸੀਆਂ ਦਾ, ਸਕਸੈਨਾ ਸਾਹਿਬ ਦਾ ਹੋ ਗਿਆ।
ਕੈਮਰੇ ਵੀ ਲੱਗੇ ਹੋਏ ਸੀ?
ਨਹੀਂ, ਕੈਮਰੇ ਹਾਂ, ਗਲੀ ਦੇ ਵਿੱਚ ਕੈਮਰੇ ਸੀ, ਕੁਝ ਸਾਡੇ ਲੱਗੇ ਸੀ ਕੈਮਰੇ, ਪਰ ਉਹਦੇ ਵਿੱਚ ਕੁਝ ਵੀ ਨਹੀਂ ਆਇਆ। ਅਹ ਮਤਲਬ ਪਿੱਛੋਂ ਕਿਤੋਂ ਚੜ੍ਹਿਆ ਤੇ ਸਿੱਧਾ ਦੋ ਘਰਾਂ ਦੇ ਵਿੱਚ ਗਏ ਆ। ਇੱਕ ਘਰੋਂ ਤਾਂ ਕੁਝ ਮਿਲਿਆ ਨਹੀਂ, ਦੂਸਰੇ ਘਰੋਂ ਚੋਰੀ ਕਰਕੇ ਤੇ ਵਾਪਿਸ ਉਵੇਂ ਹੀ ਚਲੇ ਗਏ।
ਕੈਮਰੇ ਵੀ ਛੇੜੇ ਆ ਤਾਂ?
ਹਾਂਜੀ, ਕੈਮਰੇ ਕੁਝ ਸਾਡਾ ਓਪੋਜ਼ਿਟ ਹੀ ਘਰ ਹੈ, ਉੱਪਰੋਂ ਆਇਆ ਪਤਾ ਨਹੀਂ ਕਿੱਥੋਂ, ਉਹਨਾਂ ਨੇ ਕੈਮਰਾ ਸਾਡਾ ਛੇੜਛਾੜ ਕੀਤੀ ਹੈ, ਪਰ ਉੱਥੇ ਨੁਕਸਾਨ ਸਾਡਾ ਕੋਈ ਨਹੀਂ ਹੋਇਆ, ਬਚਤ ਰਹਿ ਗਈ ਹੈ। ਸਾਡੇ ਸਾਹਮਣੇ ਪੜੋਸੀਆਂ ਦਾ ਘਰ ਸੀਗਾ, ਉਹਨਾਂ ਦੇ ਉਸ ਤੋਂ ਬਾਅਦ ਇਹ ਸਮਾਨ ਲੈ ਗਿਆ।
ਮਸਲਾ ਹੋਇਆ ਵੀਰੇ?
ਚੋਰੀ ਹੋਈ ਹੈ ਜੀ ਰਾਤ ਤੇ ਸਾਰੇ ਸੁੱਤੇ ਪਏ ਸੀ, ਮੰਮੀ ਉੱਠੇ ਆ, ਤਿੰਨ ਸਵਾ ਤਿੰਨ ਵਜੇ ਦਾ ਟਾਈਮ ਹੈਗਾ, ਉਦੋਂ ਅਸੀਂ ਸੰਭਾਲਿਆ ਹੈ ਤੇ ਉੱਪਰੋਂ ਉੱਠ ਕੇ ਆਏ ਆ ਤੇ ਉਹਨਾਂ ਗੇਟ ਖੁੱਲੇ ਪਏ ਸੀ। ਅੰਦਰ ਕਮਰੇ ਦੇਖਿਆ, ਕਮਰੇ ਗੇਟ ਖੁੱਲਿਆ ਪਿਆ ਸੀ, ਲਾਈਟ ਜਗਦੀ ਪਈ ਸੀ ਤੇ ਅਲਮਾਰੀ ਸਾਰੀ ਦਾ ਸਮਾਨ ਖਿਲਰਿਆ ਪਿਆ ਸੀ।
ਕੀ ਕੁਝ ਲੈ ਗਏ?
ਸੋਨਾ ਲੈ ਗਏ ਆ, ਮੁੰਦਰੀਆਂ ਹੈਗੀਆਂ ਸੀ।
ਕਿੰਨੀਆਂ?
ਛੇ ਸੱਤ ਮੁੰਦਰੀਆਂ ਸੀ, ਚੈਨ ਸੀ ਸੋਨੇ ਦੀ, ਪੰਜੇਬਾਂ ਸੀ ਚਾਰ ਪੰਜ ਜੋੜੇ, ਟੋਪਸ ਹੈਗੇ ਸੀ ਦੋ ਜੋੜੇ, ਕੈਸ਼ ਹੈਗਾ ਸੀ।
ਕਿੰਨਾ ਕੈਸ਼?
ਹਾਂ, ਪੰਦਰਾਂ ਕੁ ਹਜ਼ਾਰ ਦੇ ਕਰੀਬ ਕੈਸ਼ ਹੈਗਾ ਸੀ।
ਕਿੰਨਾ? ਟੋਟਲ ਕਿੰਨਾ ਨੁਕਸਾਨ ਹੋਇਆ?
ਪੰਜ ਲੱਖ, ਸਾਢੇ ਚਾਰ ਪੰਜ ਲੱਖ ਦੇ ਕਰੀਬ ਨੁਕਸਾਨ ਹੋਇਆ ਜੀ। ਹਾਂਜੀ।
ਇਹ ਆਏ ਦਾਖਲ ਕਿਵੇਂ ਹੋਏ ਆ? ਗੇਟ ਥਾਣੀ, ਪੌੜੀਆਂ ਤੋਂ ਕਿੱਥੋਂ?
ਇਹ ਛੱਤ ਤੋਂ ਹੀ ਆਏ ਆ ਜੀ, ਛੱਤ ਤੋਂ ਆਏ ਆ, ਕਿਉਂਕਿ ਇਹ ਗੇਟ ਕੁਝ ਵੀ ਨਹੀਂ ਖੁੱਲਿਆ ਸੀ, ਨਾ ਟੁੱਟੇ ਸੀ ਲੋਕ। ਛੱਤ ਦੇ ਉੱਪਰੋਂ ਹੀ ਆਏ ਆ, ਅੰਦਰ ਦਾਖਲ ਹੋਏ ਆ, ਉਸੇ ਰਾਹ ਹੀ ਵਾਪਸ ਚਲੇ ਗਏ ਆ।
ਠੀਕ ਹੈ, ਇਤਲਾਹ ਦੇਤੀ ਪੁਲਿਸ ਨੂੰ?
ਹਾਂਜੀ ਹਾਂਜੀ, ਪੁਲਿਸ ਆਈ ਰਹੀ ਆ, ਉਹ ਆਪਣੀ ਕਾਰਵਾਈ ਕਰਕੇ ਲੈ ਗਏ ਆ ਤੇ ਬਾਕੀ ਦੇਖਦੇ ਆ ਕੀ ਹੁੰਦਾ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਰੁਣ ਹੈ ਜੀ।